ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। Punjab ਸਰਕਾਰ ਦੁਆਰਾ ਨਸ਼ਿਆਂ ਨੂੰ ਖਤਮ ਕਰਨ ਦਾ ਜੋ ਟੀਚਾ ਮਿੱਥਿਆ ਗਿਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਪਰ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪੰਜਾਬ ਪੁਲਿਸ ਨਸ਼ੇ ਦੇ ਤਸਕਰ ਦੇ ਘਰ ਨੂੰ ਢਾਉਣ ਲਈ ਪਹੁੰਚੀ, ਪਰ ਉੱਥੇ ਪੂਰੇ ਤਾਮਝਾਮ ਅਤੇ ਪੂਰੇ ਪ੍ਰਸ਼ਾਸਨ ਦੇ ਨਾਲ ਪੁਲਿਸ ਜਦੋਂ ਨਸ਼ੇ ਪੀਣ ਦਾ ਆਦੀ ਸੀ, ਜੋ ਨਾਲੇ ਵੇਚਣ ਦਾ ਆਦੀ ਸੀ, ਉਸ ਦੇ ਘਰੇ ਪਹੁੰਚੀ ਤਾਂ ਉਸ ਦੇ ਘਰ ਨੂੰ ਤਾਂ ਕੀ ਢਾਉਣਾ ਸੀ, ਪਰ ਉਸ ਦੇ ਡੰਗਰਾਂ ਵਾਲੀ ਪਹਿਲਾਂ ਤੋਂ ਹੀ ਢਹੀ ਹੋਈ ਖੁਰਲੀ ਨੂੰ ਹੀ ਢਾਹ ਕੇ ਪਹੁੰਚ ਚੁੱਕੀ। ਪਰ ਇੱਥੇ ਪਿੰਡ ਵਾਸੀਆਂ ਨੇ ਅਤੇ ਹੋਰ ਕਈਆਂ ਨੇ ਇਸ ਗੱਲ ਉੱਤੇ ਕਹਿਣਾ ਚਾਹਿਆ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਨੇ ਜੋ ਨਸ਼ਿਆਂ ਦਾ ਯੁੱਧ ਛੇੜਿਆ ਹੋਇਆ ਹੈ, ਉਸ ਨੂੰ ਠੱਲ੍ਹ ਪਾਉਣ ਦੇ ਲਈ ਅਤੇ ਖਤਮ ਕਰਨ ਲਈ ਨਸ਼ੇ ਦੇ ਸੌਦਾਗਰਾਂ ਦੇ ਘਰ ਢਾਉਣ ਦੀ ਜੋ ਮੁਹਿੰਮ ਚਲਾਈ ਹੋਈ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਪਰ ਪ੍ਰਸ਼ਾਸਨ ਦੀ ਉਸ ਸਮੇਂ ਲੋਕਾਂ ਨੇ ਬਹੁਤ ਹੀ ਨਿੰਦਾ ਕੀਤੀ ਕਿ ਪੁਲਿਸ ਪ੍ਰਸ਼ਾਸਨ ਨੇ ਘਰ ਦੀ ਇੱਕ ਇੱਟ ਵੀ ਨਹੀਂ ਢਾਈ, ਸਗੋਂ ਜੋ ਕਿ ਡੰਗਰਾਂ ਦੀ ਪਹਿਲਾਂ ਵਾਲੀ ਖੁਰਲੀ ਢਹੀ ਹੋਈ ਸੀ, ਉਸ ਨੂੰ ਹੀ ਢਾਹ ਕੇ ਪੁਲਿਸ ਪ੍ਰਸ਼ਾਸਨ ਨੂੰ ਵਾਪਸ ਮੁੜਨਾ ਪਿਆ। ਤੁਸੀਂ ਦੇਖ ਸਕਦੇ ਹੋ Machhiwara News ਤੋਂ ਤਸਵੀਰਾਂ ਕਿ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਪੂਰੇ ਤਾਮਝਾਮ ਨਾਲ ਜੇਸੀਬੀ ਮਸ਼ੀਨ ਲੈ ਕੇ ਉਹਨਾਂ ਦੇ ਘਰੇ ਪਹੁੰਚਿਆ, ਪਰ ਜੋ ਕੁਝ ਉੱਥੇ ਹੋਇਆ ਉਹ ਕੁਝ ਹੋਰ ਹੀ ਅਲੱਗ ਸੀ। ਤੁਸੀਂ ਦੇਖ ਰਹੇ ਹੋ Machhiwara News ਤੋਂ ਤਸਵੀਰਾਂ। ਇਸ ਮੌਕੇ ਪੁਲਿਸ ਜ਼ਿਲ੍ਹਾ ਖੰਨਾ ਦੇ ਮੁਖੀ ਐਸਐਸਪੀ ਮੈਡਮ ਜੋਤੀ ਯਾਦਵ ਨੇ ਜੋ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਖਬਰ ਦੇ ਵਿੱਚ।
ਅ, ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਅ, ਸੁਖਪ੍ਰੀਤ ਕ- ਉਰਫ ਲਾਡੀ ਨਾਂ ਦਾ ਇੱਕ ਪਰਸਨ ਹੈਗਾ, ਜਿਹਦੇ ਉੱਪਰ ਐਫ I Rs ਹੈ ਐਨਡੀਪੀਐਸ ਐਕਟ ਦੇ ਅੰਡਰ, ਤੇ ਇਹਨੇ ਫਿਰ ਅ, ਅ, ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਅ, ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ।
ਮੈਂ ਕਿੰਨੇ ਐਨਡੀਪੀਐਸ ਮੈਂ ਪਰਚੇ ਦਰਜ ਨੇ?
ਇਹਦੇ ਉੱਪਰ ਅ, ਅ, ਦੋ ਐਫ I Rs ਨੇ ਤੇ ਹੋਰ ਵੀ I think ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਏਗਾ ਤੇ ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ, ਹੈਰੋਇਨ ਦੇ ਹੀ ਮੇਨਲੀ ਉਹ ਪਰਚੇ ਹੈ, ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਅ, ਰੱਖ ਰਹੇ ਇਹਨੂੰ, ਸੋ that ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੋਂ ਇਸ ਉੱਪਰ ਐਕਸ਼ਨ ਲੈਂਗੇ।
ਮੈਂ ਕਿਹੜੀ ਕਿਹੜੀ ਪ੍ਰਾਪਰਟੀ ਤੇ ਮੈਡਮ ਕਾਰਵਾਈ ਹੋ ਰਹੀ ਹੈ ਜੀ?
ਅੱਜ ਇੱਕ ਹੀ ਇੱਕ ਹੀ ਹੈਗਾ, ਸੁਖਪ੍ਰੀਤ ਸਿੰਘ ਅ, ਉਰਫ ਲਾਡੀ ਦਾ ਜੋ ਕਰ ਇੱਕੋ ਹੀ ਇੱਕੋ ਹੀ ਹੈਗਾ, ਇੱਕੋ ਹੀ ਹੈਗਾ।
ਨਹੀਂ, ਪ੍ਰਾਪਰਟੀ ਇੱਕੋ ਹੀ ਹੈ ਮੈਡਮ ਉਹਦੀ?
ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਅ, ਪੰਚਾਇਤੀ ਥਾਂ ਦੇ ਉੱਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ।
ਹੋਰ ਕਿੰਨੀ ਕੁ ਸੂਚੀ ਤਿਆਰ ਹੈ ਮੈਡਮ?
ਮੈਡਮ ਇਹ ਅਰੈਸਟ ਹੈ ਕਿ ਮੈਡਮ ਪਿੱਛੇ?
ਕਿਸੇ ਕਿੰਨੇ ਕੁ ਹੋਰ ਮਾਛੀਵਾੜਾ ਇਲਾਕੇ ਤਸਕਰ ਨੇ, ਕਿੰਨੇ ਕੁ ਹੈਗੇ ਨੇ?
ਨਹੀਂ, ਅ, ਸੂਚੀ ਨਹੀਂ ਹੁੰਦੀ ਜੀ। ਅ, ਜਿਵੇਂ ਮੈਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ, ਇਹਨਾਂ ਦੇ ਉੱਪਰ ਅਠਾਹਠ ਐਫ ਐਨਡੀਪੀਐਸ ਐਕਟ ਦੇ ਅੰਡਰ ਕਾਰਵਾਈ ਹੋ ਸਕਦੀ ਹੈ, ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ। ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ, ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਹੈ, ਤਾਂ ਫਿਰ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕੰਸਰਨ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਹੁੰਦਾ, ਕਈ ਵਾਰੀ ਗਲਾਡਾ, ਕਈ ਵਾਰ ਪੰਚਾਇਤੀ ਵਿਭਾਗ, ਫਿਰ ਉਹ ਕੰਸਰਨ ਡਿਪਾਰਟਮੈਂਟ ਉਹਦੇ ਉੱਪਰ ਐਕਸ਼ਨ ਲੈ ਸਕਦਾ ਹੈ, ਜੋ ਲੀਗਲ ਐਕਸ਼ਨ ਬਣਦਾ ਹੈਗਾ। ਪੁਲਿਸ ਅ, ਅ, ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ ਹੋਈ ਹੈ।
ਪੁਲਿਸ ਜ਼ਿਲ੍ਹਾ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੇ ਪੀਲਾ ਪੰਜਾ ਚਲਾਇਆ ਜਾ ਚੁੱਕਿਆ ਜੀ?
ਹੁਣ ਤੱਕ I think ਬਾਰਾਂ ਜਾਂ ਤੇਰਾਂ ਹੋ ਚੁੱਕਾ ਹੈ। ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇੱਦਾਂ ਦੀ ਨਿਕਲਦੀ ਹੈ ਤਾਂ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫਾਈ ਕਰ ਦੇਂਗੇ ਤਾਂ ਕਿ ਉਹ timely and proper legal action ਲਿੱਤਾ ਜਾ ਸਕੇ।
ਮੈਂ ਸਮਰਾਲਾ ਹਲਕੇ ਦੇ ਜਿਵੇਂ ਹੋਰ ਗੱਲ ਕਰਾਂ ਨਸ਼ਾ ਤਸਕਰਾਂ ਦੀ, ਕਈਆਂ ਦੀ ਜੋ ਪ੍ਰਾਪਰਟੀ ਦੀ ਜੋ ਜਾਣਕਾਰੀ ਲਿੱਤੀ ਗਈ ਨਗਰ ਕੌਂਸਲ ਵੱਲੋਂ, ਕਿ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ ਜੀ?
ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੇਂਗੇ, ਅਠਾਹਠ ਐਫ ਜੋ ਮੈਂ ਸੈਕਸ਼ਨ ਦੱਸਿਆ ਉਹਦੇ ਅੰਡਰ। ਤੇ ਅ, ਜੋ ਇਲੀਗਲ ਨਿਕਲਦਾ ਹੈ, ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ, ਡਿਊ ਪ੍ਰੋਸੈਸ ਹੁੰਦਾ ਹੈ, ਉੱਥੇ ਫਿਰ ਕੰਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ। ਅ, ਜੋ ਅ ਪਰਸਨ ਹੁੰਦੇ ਜੋ ਅਕਿਊਜ਼ਡ ਹੈ, ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਅ, ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ।